ਰਾਸ਼ਟਰੀ ਅਲਪਸੰਖਿਅਕ ਆਰਕਸ਼ਣ ਮੋਰਚਾ ਪੰਜਾਬ ਦੀ ਇਕਾਈ ਫਗਵਾੜਾ ਵੱਲੋਂ ਸਰਬਰ ਗੁਲਾਮ ਸੱਬਾ ਦੀ ਅਗਵਾਈ ਹੇਠ ਕੇਂਦਰ ਸਰਕਾਰ ਵੱਲੋਂ ਵਕਫ ਪ੍ਰਾਪਰਟੀਆਂ ਨੂੰ ਖੁਰਦ-ਬੁਰਦ ਕਰਨ ਲਈ ਕੇਂਦਰ ਸਰਕਾਰ ਵੱਲੋਂ ਲਾਗੂ ਕੀਤੇ ਜਾ ਰਹੇ ਬਿੱਲ ਦੇ ਵਿਰੋਧ 'ਚ ਰੋਸ ਪ੍ਰਦਰਸ਼ਨ ਕਰਦਿਆਂ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ। ਇਹ ਰੋਸ ਪ੍ਰਦਰਸ਼ਨ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਐਸਡੀਐਮ ਦਫ਼ਤਰ ਵਿਖੇ ਪਹੁੰਚਿਆ, ਜਿੱਥੇ ਕਿ ਸਮੂਹ ਮੁਸਲਮਾਨ ਭਾਈਚਾਰੇ ਵੱਲੋਂ ਦੇਸ਼ ਦੀ ਰਾਸ਼ਟਰਪਤੀ ਦੇ ਨਾਂ ਤੇ ਐਸਡੀਐਮ ਫਗਵਾੜਾ ਨੂੰ ਮੰਗ ਪੱਤਰ ਭੇਂਟ ਕੀਤਾ ਗਿਆ। ਮੰਗ ਪੱਤਰ ਦੇਣ ਤੋਂ ਪਹਿਲਾਂ ਸਮੂਹ ਮੁਸਲਮਾਨ ਭਾਈਚਾਰੇ ਵੱਲੋਂ ਮੋਦੀ ਸਰਕਾਰ ਦਾ ਪੁਤਲਾ ਵੀ ਫੂਕਿਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਸਰਬਰ ਗੁਲਾਮ ਸੱਬਾ ਨੇ ਦੱਸਿਆ ਕਿ ਭਾਜਪਾ ਦੀ ਮੋਦੀ ਸਰਕਾਰ ਵੱਲੋਂ ਵਕਫ ਪ੍ਰਾਪਰਟੀ ਨੂੰ ਖੁਰਦ-ਬੁਰਦ ਕਰਨ ਲਈ ਜੋ ਸੋਧ ਬਿੱਲ ਲਾਗੂ ਕੀਤਾ ਜਾ ਰਿਹਾ ਹੈ, ਉਹ ਬਹੁਤ ਹੀ ਨਿੰਦਣਯੋਗ ਹੈ। ਉਨ੍ਹਾਂ ਇਸ ਨੂੰ ਸਾਜ਼ਿਸ਼ ਕਰਾਰ ਦਿੱਤਾ, ਜਿਸ ਨੂੰ ਲੈ ਕੇ ਮੁਸਲਮਾਨ ਭਾਈਚਾਰੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਉਨ੍ਹਾਂ ਦੱਸਿਆ ਕਿ ਦੇਸ਼ ਭਰ ਵਿੱਚ ਇੱਕ ਨੰਬਰ ਦੀ ਪ੍ਰਾਪਰਟੀ ਆਰਮੀ ਕੋਲ ਹੈ, ਜਦਕਿ ਦੂਸਰੇ ਨੰਬਰ ਦੀ ਪ੍ਰਾਪਰਟੀ ਰੇਲਵੇ ਕੋਲ ਹੈ। ਇਸ ਤੋਂ ਇਲਾਵਾ ਅੱਜ ਦੇ ਸਮੇਂ ਵਿੱਚ ਤੀਸਰੇ ਨੰਬਰ ਦੀ ਪ੍ਰਾਪਰਟੀ ਵਕਫ ਪ੍ਰਾਪਰਟੀ ਹੈ, ਜਿਸ ਨੂੰ ਭਾਜਪਾ ਸਰਕਾਰ ਬਿੱਲ ਲਾਗੂ ਕਰਕੇ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਨ੍ਹਾਂ ਰਾਸ਼ਟਰਪਤੀ ਪਾਸੋਂ ਮੰਗ ਕੀਤੀ ਕਿ ਇਸ ਬਿੱਲ ਨੂੰ ਲਾਗੂ ਨਾ ਕੀਤਾ ਜਾਵੇ। ਅਗਰ ਭਾਜਪਾ ਸਰਕਾਰ ਨੇ ਇਹ ਬਿੱਲ ਲਾਗੂ ਕੀਤਾ ਤਾਂ ਉਹਨਾਂ ਵੱਲੋਂ ਤਿੱਖਾ ਸੰਘਰਸ਼ ਆਰੰਭਿਆ ਜਾਵੇਗਾ ਤੇ ਸਮੁੱਚਾ ਮੁਸਲਮਾਨ ਸੜਕਾਂ ਤੇ ਉਤਰ ਕੇ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਵੇਗਾ।
ਬੀਜੇਪੀ ਸਰਕਾਰ ਦੇ ਖਿਲਾਫ ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਹੈ, ਕਿਉਂਕਿ ਵਕਫ ਨੂੰ ਖਤਮ ਕਰਨ ਦੀ ਮਨਸ਼ਾ ਨਾਲ ਜਿਹੜਾ ਦੋ ਅਮੈਂਡਮੈਂਟ ਬਿੱਲ, ਜਿਹੜਾ ਸੋਧ ਬਿੱਲ, ਵਕਫ ਸੋਧ ਬਿੱਲ ਲੈ ਕੇ ਆਈ ਹੈ ਸਰਕਾਰ, ਉਹਦੇ ਨਾਲ ਜਿਹੜਾ ਵਕਫ ਨੂੰ ਪੂਰੇ ਤਰੀਕੇ ਨਾਲ ਖਤਮ ਕਰਨ ਦੀ ਸਾਜ਼ਿਸ਼ ਹੈ, ਕਿਉਂਕਿ ਇਸ ਨੂੰ ਕੋਈ ਵੀ ਮੁਸਲਮਾਨ ਬਰਦਾਸ਼ਤ ਨਹੀਂ ਕਰੇਗਾ। ਵਕਫ ਪ੍ਰਾਪਰਟੀਆਂ ਆਮ ਸਾਡੇ ਲੋਕਾਂ ਨੂੰ ਨਹੀਂ ਪਤਾ ਕਿ ਵਕਫ ਚੀਜ਼ ਕੀ ਹੈ। ਅਸਲ 'ਚ ਵਕਫ ਉਹ ਚੀਜ਼ ਹੈ ਕਿ ਇਹ ਉਹ ਪ੍ਰਾਪਰਟੀਆਂ ਨਹੀਂ ਕਿ ਮੁਸਲਮਾਨ ਇੱਥੋਂ ਪਾਕਿਸਤਾਨ ਚਲੇ ਗਏ ਤਾਂ ਉਹਨਾਂ ਦੀਆਂ ਬਚੀਆਂ ਹੋਈਆਂ ਪ੍ਰਾਪਰਟੀਆਂ ਆ। ਇਹ ਤਾਂ ਵਕਫ ਪ੍ਰਾਪਰਟੀਆਂ ਜੋ ਲੋਕਾਂ ਨੇ ਸਿਰਫ ਖਾਲਿਸ ਖਾਲਿਸ ਅੱਲਾ ਦੀ ਰਜ਼ਾ ਲਈ ਇਹ ਵਕਫ ਕੀਤੀਆਂ, ਜਿਨ੍ਹਾਂ ਦਾ ਫਾਇਦਾ ਜਿਹੜਾ ਆ ਮਸਕੀਨਾਂ ਨੂੰ, ਗਰੀਬ ਗਰੀਬਾਂ ਨੂੰ, ਯਤੀਮਾਂ ਨੂੰ, ਵਿਧਵਾਵਾਂ ਨੂੰ, ਮਦਰਸਿਆਂ ਨੂੰ, ਮਸਜਿਦਾਂ ਨੂੰ, ਸਾਰੀ ਜਗ੍ਹਾ ਜਿਹੜਾ ਇਹਨਾਂ ਦਾ ਮੁਨਾਫਾ ਪਹੁੰਚ ਸਕੇ, ਉਹ ਇਹ ਜਿਹੜਾ ਸਿਸਟਮ ਆ, ਇਹ ਨਿਜ਼ਾਮ ਆ, ਚੱਲਦਾ ਰਹੇ। ਪਰ ਸੈਂਟਰ ਸਰਕਾਰ ਦੀ ਮਨਸ਼ਾ ਆ ਕਿ ਇਸ ਬਿੱਲ ਦੇ ਵਿੱਚ ਤਰੁੱਟੀਆਂ ਕਾਇਮ ਕਰਕੇ ਇਹ ਜਿਹੜੀ ਵਕਫ ਪ੍ਰਾਪਰਟੀ ਆ, ਕਿਉਂਕਿ ਸਭ ਤੋਂ ਜਿਹੜੀ ਇੱਕ ਨੰਬਰ ਤੇ ਪ੍ਰਾਪਰਟੀ ਅੱਜ ਦੀ ਡੇਟ ਦੇ ਵਿੱਚ ਉਹ ਆਰਮੀ ਕੋਲ ਆ, ਦੂਸਰੇ ਨੰਬਰ ਦੀ ਪ੍ਰਾਪਰਟੀ ਰੇਲਵੇ ਕੋਲ ਔਰ ਤੀਸਰੇ ਨੰਬਰ ਦੀ ਜਿਹੜੀ ਪ੍ਰਾਪਰਟੀ ਅੱਜ ਦੇ ਪੂਰੇ ਭਾਰਤ ਵਿੱਚ ਉਹ ਵਕਫ ਪ੍ਰਾਪਰਟੀ ਆ। ਇਸ ਵਕਫ ਪ੍ਰਾਪਰਟੀ ਨੂੰ ਖੁਦ ਖੁਰਦ-ਬੁਰਦ ਕਰਨ ਲਈ ਇਹ ਅਮੈਂਡਮੈਂਟ ਦੇ ਨਾਂ ਤੇ, ਸੋਧ ਦੇ ਨਾਂ ਤੇ ਇਹ ਬਿੱਲ ਨੂੰ ਕਮਜ਼ੋਰ ਕਰ ਰਹੀ ਆ। ਇਹਦੇ ਨਾਲ ਜਿਹੜੀਆਂ ਪ੍ਰਾਪਰਟੀਆਂ ਵਕਫ ਦੀਆਂ ਉਹ ਖੁਰਦ-ਬੁਰਦ ਹੋ ਜਾਣਗੀਆਂ ਔਰ ਮੁਸਲਮਾਨ ਜਿਹੜੇ ਹੈਗੇ ਉਹ ਆਪਣੀਆਂ ਸਹੂਲਤਾਂ ਤੋਂ ਵਾਂਝੇ ਰਹਿ ਜਾਣਗੇ। ਅੱਜ ਅਸੀਂ ਇੱਕ ਮੰਗ ਪੱਤਰ ਜਿਹੜਾ ਰਾਸ਼ਟਰਪਤੀ ਦੇ ਨਾਂ ਤੇ ਦਿੱਤਾ ਹੈ ਕਿ ਇਸ ਬਿੱਲ ਨੂੰ ਲਾਗੂ ਨਾ ਕੀਤਾ ਜਾਵੇ ਔਰ ਜਿਹੜੀ ਇਹਨਾਂ ਨੇ ਜੁਆਇੰਟ ਪਾਰਲੀਮੈਂਟ ਕਮੇਟੀ ਬਣਾਈ ਹੈ, ਅਸੀਂ ਉਹਨੂੰ ਵੀ ਦਰਖਾਸਤਾਂ ਦਿੱਤੀਆਂ ਨੇ ਅਲੱਗ-ਅਲੱਗ ਜਰੀਏ ਤੋਂ ਮੇਲਾਂ ਕੀਤੀਆਂ ਨੇ ਕਿ ਇਸ ਬਿੱਲ ਨੂੰ ਬਿਲਕੁਲ ਪੂਰਨ ਪੂਰਨ ਤੌਰ ਤੇ ਬੰਦ ਕੀਤਾ ਜਾਵੇ ਔਰ ਲਾਗੂ ਨਾ ਕੀਤਾ ਜਾਵੇ।
ਜਿਹੜਾ ਅੱਜ ਮੰਗ ਪੱਤਰ ਦਿੱਤਾ, ਕਿਹਨਾਂ ਨੂੰ ਦਿੱਤਾ ਗਿਆ ਇਹ ਮੰਗ ਪੱਤਰ?
ਅੱਜ ਅਸੀਂ ਰਾਸ਼ਟਰਪਤੀ ਦੇ ਨਾਂ ਤੇ ਐਸਡੀਐਮ ਨੂੰ ਮੰਗ ਪੱਤਰ ਦਿੱਤਾ।
ਤੇ ਉਹ ਅਗਲੀ ਰਣਨੀਤੀ ਕੀ ਆਪਣੀ ਜੇ?
ਅਗਲੀ ਰਣਨੀਤੀ ਇਹ ਆ ਕਿ ਸਮੁੱਚਾ ਮੁਸਲਿਮ ਭਾਈਚਾਰਾ ਅਗਰ ਇਹ ਬਿੱਲ ਵਾਪਸ ਨਹੀਂ ਹੁੰਦਾ ਤੇ ਸੜਕਾਂ ਤੇ ਆ ਕੇ ਧਰਨੇ ਦੇਣ ਲਈ ਮਜਬੂਰ ਹੋ ਜਾਏਗਾ, ਔਰ ਜਦੋਂ ਤੱਕ ਇਹ ਬਿੱਲ ਵਾਪਸ ਨਹੀਂ ਹੋਊਗਾ ਅਸੀਂ ਐਦਾਂ ਹੀ ਪ੍ਰੋਟੈਸਟ ਕਰਾਂਗੇ ਔਰ ਇਸ ਤੋਂ ਵੀ ਜ਼ਿਆਦਾ ਉਗਰ ਪ੍ਰੋਟੈਸਟ ਕਰਾਂਗੇ।